ਪ੍ਰੋਗਰਾਮ ਖੇਡ ਸੰਸਾਰ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਪੇਸ਼ ਕਰ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦਾ ਤਫਸੀਲੀ ਲੇਖਾ ਜੋਖਾ। ਨਾਲ ਦੀ ਨਾਲ ਤੁਹਾਨੂੰ ਦੱਸ ਰਹੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਵੱਡੇ ਕੌਮਾਂਤਰੀ ਖੇਡ ਟੂਰਨਾਮੈਂਟਾਂ ਦੇ ਨਤੀਜਿਆਂ ਦੀ ਸਾਰੀ ਜਾਣਕਾਰੀ ਅਤੇ ਖਿਡਾਰੀਆਂ ਦੇ ਵੇਰਵੇ ਅਤੇ ਕੁਝ ਹੋਰ ਤਾਜ਼ਾ ਖੇਡ ਮਾਮਲਿਆਂ ਬਾਰੇ। ਸੋ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਅੰਕ। ਭਾਰਤ ਤੇ ਇੰਗਲੈਂਡ ਦਰਮਿਆਨ ਚੱਲ ਰਹੀ ਟੈਸਟ ਮੈਚਾਂ ਦੀ ਲੜੀ ਮੁਕੰਮਲ ਹੋ ਗਈ ਹੈ ਅਤੇ ਇਸ ਦੇ ਨਾਲ ਹੀ ਭਾਰਤ ਦੇ ਇਸ ਵਾਰ ਦੇ ਘਰੇਲੂ ਕੌਮਾਂਤਰੀ ਕ੍ਰਿਕਟ ਸੀਜ਼ਨ ਦੇ ਮੁਕਾਬਲੇ ਵੀ ਮੁਕੰਮਲ ਹੋ ਗਏ ਨੇ। ਰਵੀਚੰਦਰਨ ਅਸ਼ਵਿਨ ਦੀ ਸ਼ਾਨਦਾਰ ਗੇਂਦਬਾਜ਼ੀ ਦੀ ਮਦਦ ਨਾਲ ਭਾਰਤ ਨੇ ਧਰਮਸ਼ਾਲਾ ਵਿਖੇ ਹੋਏ ਇਸ ਲੜੀ ਦੇ ਪੰਜਵੇਂ ਅਤੇ ਆਖਰੀ ਟੈਸਟ ਮੈਚ ਦੇ ਤੀਜੇ ਦਿਨ ਇੰਗਲੈਂਡ ਨੂੰ ਇੱਕ ਪਾਰੀ ਅਤੇ 64 ਦੌੜਾਂ ਦੇ ਵੱਡੇ ਫਰਕ ਨਾਲ ਹਰਾ ਦਿੱਤਾ। ਇਸ ਜਿੱਤ ਨਾਲ ਮੇਜ਼ਬਾਨ ਟੀਮ ਨੇ 5 ਮੈਚਾਂ ਦੀ ਟੈਸਟ ਲੜੀ 4-1 ਨਾਲ ਆਪਣੇ ਨਾਂ ਕੀਤੀ। ਆਪਣਾ 100ਵਾਂ ਟੈਸਟ ਮੈਚ ਖੇਡਦੇ ਹੋਏ ਰਵੀਚੰਦਰਨ ਅਸ਼ਵਿਨ ਨੇ ਸ਼ਾਨਦਾਰ ਗੇਂਦਬਾਜ਼ੀ ਕਰਦਿਆਂ 9 ਵਿਕਟਾਂ ਹਾਸਲ ਕੀਤੀਆਂ। ਉਸ ਨੇ ਦੂਜੀ ਪਾਰੀ ਵਿੱਚ 5 ਵਿਕਟਾਂ ਲਈਆਂ, ਜਦਕਿ ਪਹਿਲੀ ਪਾਰੀ ਵਿੱਚ 4 ਵਿਕਟਾਂ ਹਾਸਲ ਕੀਤੀਆਂ ਸਨ। ਇੰਗਲੈਂਡ ਦੀ ਟੀਮ ਪਹਿਲੀ ਪਾਰੀ ਵਿੱਚ 259 ਦੌੜਾਂ ਨਾਲ ਪਛੜਨ ਮਗਰੋਂ ਦੂਜੀ ਪਾਰੀ ਵਿੱਚ ਤੀਜੇ ਦਿਨ ਸਿਰਫ 195 ਦੌੜਾਂ ਹੀ ਬਣਾ ਸਕੀ। ਉਸ ਦੇ ਜ਼ਿਆਦਾਤਰ ਬੱਲੇਬਾਜ਼ਾਂ ਨੇ ਖਰਾਬ ਸ਼ਾਟ ਖੇਡੇ ਅਤੇ ਇੱਕ ਤੋਂ ਬਾਅਦ ਇੱਕ ਆਊਟ ਹੁੰਦੇ ਗਏ। ਭਾਰਤ ਦੀ ਟੀਮ ਲਈ ਇਹ ਜਿੱਤ ਇਸ ਲਈ ਵੀ ਅਹਿਮ ਸਾਬਿਤ ਹੋਈ ਕਿਉਂਕਿ ਭਾਰਤੀ ਟੀਮ ਨੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਅਤੇ ਮੁਹੰਮਦ ਸ਼ਮੀ ਵਰਗੇ ਸੀਨੀਅਰ ਖਿਡਾਰੀਆਂ ਦੀ ਗੈਰ ਮੌਜੂਦਗੀ ਵਿੱਚ ਇਹ ਲੜੀ ਖੇਡੀ ਅਤੇ ਵੱਡੇ ਫਰਕ ਨਾਲ ਜਿੱਤੀ। ਇਸ ਤਰ੍ਹਾਂ ਯਸ਼ਸਵੀ ਜੈਸਵਾਲ ਵਰਗੇ ਨੌਜਵਾਨ ਖਿਡਾਰੀਆਂ ਨੇ ਮਿਲੇ ਮੌਕੇ ਦਾ ਪੂਰਾ ਫਾਇਦਾ ਉਠਾਇਆ। ਰੋਹਿਤ ਸ਼ਰਮਾ 103 ਦੌੜਾਂ ਅਤੇ ਸ਼ੁਭਮਨ ਗਿੱਲ 110 ਦੌੜਾਂ ਨੇ ਸ਼ਾਨਦਾਰ ਸੈਂਕੜੇ ਲਾਏ, ਜਦਕਿ ਪਹਿਲੀ ਵਾਰੀ ਖੇਡ ਰਹੇ ਦੇਵਦੱਤ ਪੱਡੀਕਲ ਨੇ 65 ਦੌੜਾਂ ਬਣਾਈਆਂ। ਜੈਸਵਾਲ ਨੇ 67 ਦੌੜਾਂ ਤੇ ਸਰਫਰਾਜ਼ ਖਾਨ 56 ਦੌੜਾਂ ਨੇ ਮਹੱਤਵਪੂਰਨ ਨੀਮ ਸੈਂਕੜੇ ਵਾਲੀਆਂ ਪਾਰੀਆਂ ਖੇਡੀਆਂ ਤੇ ਭਾਰਤ ਦੀ ਜਿੱਤ ਦਾ ਰਾਹ ਪੱਧਰਾ ਕੀਤਾ।
ਖੱਬੇ ਹੱਥ ਦੇ ਫਿਰਕੀ ਗੇਂਦਬਾਜ਼ ਕੁਲਦੀਪ ਯਾਦਵ ਨੂੰ ਪੰਜਵੇਂ test match the player of the match ਐਲਾਨਿਆ ਗਿਆ, ਜਦਕਿ ਯਸ਼ਸਵੀ ਜੈਸਵਾਲ ਨੂੰ ਇਸ ਟੈਸਟ ਲੜੀ ਦਾ ਪਲੇਅਰ ਆਫ the series ਐਲਾਨਿਆ ਗਿਆ। ਇਸ ਜਿੱਤ ਤੋਂ ਬਾਅਦ ਹੁਣ ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਆਪੋ ਆਪਣੀ IPL team ਲਈ ਖੇਡਦੇ ਨਜ਼ਰ ਆਉਣਗੇ, ਜਦਕਿ ਉਸ ਤੋਂ ਬਾਅਦ ਜੂਨ ਮਹੀਨੇ ਹੋਣ ਵਾਲੇ T20 cricket ਵਿਸ਼ਵ ਕੱਪ ਦੀ ਤਿਆਰੀ ਵਿੱਚ ਲੱਗ ਜਾਣਗੇ। ਇੰਗਲੈਂਡ ਦੇ ਖਿਲਾਫ ਟੈਸਟ ਲੜੀ ਇੱਕ ਹੋਰ ਵੱਡੀ ਜਿੱਤ ਦੇ ਨਾਲ ਮੁਕੰਮਲ ਕਰਨ ਦਾ ਭਾਰਤੀ ਕ੍ਰਿਕਟ ਟੀਮ ਨੂੰ ਟੈਸਟ ਦਰਜਾਬੰਦੀ ਵਿੱਚ ਹੋਰ ਫਾਇਦਾ ਹੋਇਆ ਹੈ। ਭਾਰਤ ਨੇ ਧਰਮਸ਼ਾਲਾ ਵਿੱਚ ਇੰਗਲੈਂਡ ਨੂੰ ਕਰਾਰੀ ਹਾਰ ਦਿੰਦਿਆਂ 5 ਮੈਚਾਂ ਦੀ ਲੜੀ 4-1 ਨਾਲ ਜਿੱਤ ਕੇ ਕੌਮਾਂਤਰੀ ਕ੍ਰਿਕਟ ਪਰਿਸ਼ਦ ਯਾਨੀ ਕਿ ICC ਦੀ ਤਾਜ਼ਾ ਟੈਸਟ ਦਰਜਾਬੰਦੀ ਵਿੱਚ ਨੰਬਰ 1 ਸਥਾਨ ਪੱਕਾ ਕਰ ਲਿਆ ਹੈ। ਭਾਰਤ ਨੇ ਆਸਟ੍ਰੇਲੀਆ ਦੀ ਥਾਂ ਸਿਖਰਲਾ ਸਥਾਨ ਹਾਸਲ ਕੀਤਾ ਹੈ। ਇਸ ਤਰ੍ਹਾਂ ਭਾਰਤੀ ਟੀਮ ਹੁਣ ਕ੍ਰਿਕਟ ਦੀ ਖੇਡ ਦੀਆਂ ਸਾਰੀਆਂ ਵੰਨਗੀਆਂ, ਭਾਵ ਟੈਸਟ ਕ੍ਰਿਕਟ, ਇੱਕ ਰੋਜ਼ਾ ਕ੍ਰਿਕਟ ਅਤੇ T20 cricket ਮੁਕਾਬਲਿਆਂ ਵਿੱਚ ICC ਦਰਜਾਬੰਦੀ ਵਿੱਚ ਸਿਖਰ ਉੱਤੇ ਕਾਬਜ਼ ਹੋ ਗਈ ਹੈ। ਭਾਰਤ ਦੀ ਜਿੱਤ ਦਾ ਮਤਲਬ ਇਹ ਵੀ ਨਿਕਲਿਆ ਕਿ ਠੀਕ ਉਸੇ ਸਮੇਂ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਦਰਮਿਆਨ ਕ੍ਰਾਈਸਟ ਚਰਚ ਵਿੱਚ ਚੱਲ ਰਹੇ ਦੂਜੇ ਟੈਸਟ ਮੈਚ ਦੇ ਨਤੀਜੇ ਨੇ ਭਾਰਤ ਦੀ ਦਰਜਾਬੰਦੀ ਨੂੰ ਬਿਲਕੁਲ ਵੀ ਪ੍ਰਭਾਵਿਤ ਨਹੀਂ ਕੀਤਾ। ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਮੌਜੂਦਾ ਜੇਤੂ ਆਸਟ੍ਰੇਲੀਆ ਨੇ ਨਿਊਜ਼ੀਲੈਂਡ ਖਿਲਾਫ ਦੂਜਾ ਟੈਸਟ ਮੈਚ 3 ਵਿਕਟਾਂ ਦੇ ਫਰਕ ਨਾਲ ਜਿੱਤਦੇ ਹੋਏ ਦੋ ਟੈਸਟ ਮੈਚਾਂ ਦੀ ਇਹ ਲੜੀ 2-0 ਨਾਲ ਜਿੱਤੀ, ਪਰ ਭਾਰਤ ਦੀ ਲੜੀ ਵਿੱਚ ਵੱਡੀ ਜਿੱਤ ਸਦਕਾ ਭਾਰਤੀ ਟੀਮ ਨੰਬਰ 1 ਉੱਤੇ ਕਾਇਮ ਰਹੀ। ਭਾਰਤ ਦੇ ICC test ਦਰਜਾਬੰਦੀ ਵਿੱਚ ਹੁਣ 122 ਰੇਟਿੰਗ ਅੰਕ ਹੋ ਗਏ ਨੇ, ਜੋ ਆਸਟ੍ਰੇਲੀਆ ਤੋਂ 5 ਅੰਕ ਵੱਧ ਨੇ। ਇੰਗਲੈਂਡ ਦੀ ਟੀਮ 111 ਰੇਟਿੰਗ ਅੰਕਾਂ ਨਾਲ ਤੀਜੇ ਸਥਾਨ ਉੱਤੇ ਹੈ। ਇੱਕ ਰੋਜ਼ਾ ਮੈਚਾਂ ਵਿੱਚ ਭਾਰਤ ਦੇ 121 ਰੇਟਿੰਗ ਅੰਕ ਹੋ ਗਏ ਨੇ, ਜਦਕਿ ਆਸਟ੍ਰੇਲੀਆ 118 ਰੇਟਿੰਗ ਅੰਕਾਂ ਨਾਲ ਦੂਜੇ ਸਥਾਨ ਉੱਤੇ ਹੈ। T20 ਕੌਮਾਂਤਰੀ ਕ੍ਰਿਕਟ ਦੀ ਜੇਕਰ ਤੁਹਾਨੂੰ ਗੱਲ ਦੱਸੀਏ ਤਾਂ ਉਸ ਵਿੱਚ ਭਾਰਤ ਦੇ ਪਹਿਲੇ ਨੰਬਰ ਉੱਤੇ 266 ਅੰਕ ਨੇ। ਇੰਗਲੈਂਡ ਇਸ ਵੰਨਗੀ ਵਿੱਚ 256 ਅੰਕਾਂ ਨਾਲ ਦੂਜੇ ਸਥਾਨ ਉੱਤੇ ਹੈ। ਭਾਰਤ ਪਿਛਲੇ ਸਾਲ ਸਤੰਬਰ 2023 ਤੋਂ ਜਨਵਰੀ 2024 ਦਰਮਿਆਨ ਟੈਸਟ ਦਰਜਾਬੰਦੀ ਵਿੱਚ ਸਿਖਰ ਉੱਤੇ ਰਿਹਾ ਸੀ। ਦੱਖਣੀ ਅਫਰੀਕਾ ਖਿਲਾਫ ਲੜੀ ਬਰਾਬਰ ਰਹਿਣ ਮਗਰੋਂ ਭਾਰਤ ਥੋੜ੍ਹੇ ਸਮੇਂ ਲਈ ਦੂਜੇ ਨੰਬਰ ਉੱਤੇ ਖਿਸਕ ਗਿਆ ਸੀ।
ਇੰਗਲੈਂਡ ਖਿਲਾਫ 5 ਟੈਸਟ ਮੈਚਾਂ ਦੀ ਲੜੀ ਵਿੱਚ ਭਾਰਤ ਹੈਦਰਾਬਾਦ ਵਿੱਚ ਖੇਡੇ ਗਏ ਪਹਿਲੇ ਟੈਸਟ ਮੈਚ ਵਿੱਚ 28 ਦੌੜਾਂ ਨਾਲ ਹਾਰ ਗਿਆ ਸੀ, ਪਰ ਇਸ ਮਗਰੋਂ ਉਸਨੇ ਅਗਲੇ 4 ਟੈਸਟ ਮੈਚ ਜਿੱਤ ਕੇ ਸ਼ਾਨਦਾਰ ਵਾਪਸੀ ਕਰਦਿਆਂ ICC test ਦਰਜਾਬੰਦੀ ਵਿੱਚ ਮੁੜ ਤੋਂ ਸਿਖਰਲਾ ਸਥਾਨ ਹਾਸਲ ਕੀਤਾ ਹੈ ਅਤੇ ਆਉਂਦੇ ਸਮੇਂ ਦੌਰਾਨ ਵੀ ਭਾਰਤੀ ਟੀਮ ਦੇ ਚੋਟੀ ਉੱਤੇ ਰਹਿਣ ਦੀ ਸੰਭਾਵਨਾ ਨਜ਼ਰ ਆਉਂਦੀ ਹੈ। ਪਿਛਲੇ ਕੁਝ ਸਮੇਂ ਤੋਂ ਤੇਜ਼ ਤਰਾਰ ਕ੍ਰਿਕਟ ਖੇਡ ਰਹੀ ਇੰਗਲੈਂਡ ਦੀ ਕ੍ਰਿਕਟ ਟੀਮ ਲਈ ਭਾਰਤ ਦਾ ਇਹ ਦੌਰਾ ਅਤੇ ਸਮੁੱਚੀ ਟੈਸਟ ਲੜੀ ਨਿਰਾਸ਼ਾ ਵਾਲੀ ਸਾਬਤ ਹੋਈ, ਜਿਸ ਵਿੱਚ ਪਹਿਲੇ ਮੈਚ ਦੀ ਜਿੱਤ ਤੋਂ ਬਾਅਦ ਇੰਗਲੈਂਡ ਦੀ ਟੀਮ ਬਾਕੀ ਸਾਰੇ ਮੈਚ ਵੱਡੇ ਫਰਕ ਨਾਲ ਹਾਰੀ। ਇਸ ਦਰਮਿਆਨ ਇੰਗਲੈਂਡ ਦੀ ਕ੍ਰਿਕਟ ਟੀਮ ਲਈ ਇੱਕੋ ਇੱਕ ਪ੍ਰਾਪਤੀ ਵਾਲੀ ਗੱਲ ਇਹ ਨਜ਼ਰ ਆਈ ਕਿ ਉਸ ਦੇ ਤਜਰਬੇਕਾਰ ਤੇਜ਼ ਗੇਂਦਬਾਜ਼ ਜੇਮੀ ਐਂਡਰਸਨ ਨੇ ਇੱਕ ਵੱਡਾ ਰਿਕਾਰਡ ਬਣਾਇਆ। ਜੇਮੀ ਐਂਡਰਸਨ ਟੈਸਟ ਕ੍ਰਿਕਟ ਵਿੱਚ 700 ਵਿਕਟਾਂ ਲੈਣ ਵਾਲੇ ਪਹਿਲੇ ਤੇਜ਼ ਗੇਂਦਬਾਜ਼ ਅਤੇ ਕੁੱਲ ਮਿਲਾ ਕੇ ਤੀਜੇ ਗੇਂਦਬਾਜ਼ ਬਣ ਗਏ ਨੇ। ਆਪਣਾ 187ਵਾਂ ਟੈਸਟ ਮੈਚ ਖੇਡ ਰਹੇ 41 ਸਾਲਾ ਐਂਡਰਸਨ ਨੂੰ ਧਰਮਸ਼ਾਲਾ ਵਿੱਚ ਭਾਰਤ ਖਿਲਾਫ ਪੰਜਵੇਂ ਅਤੇ ਆਖਰੀ ਟੈਸਟ ਮੈਚ ਦੇ ਤੀਜੇ ਦਿਨ ਕੁਲਦੀਪ ਯਾਦਵ ਨੂੰ ਵਿਕਟ ਦੇ ਪਿੱਛੇ ਕੈਚ ਕਰਵਾਉਣ ਉਪਰੰਤ ਆਪਣੀ 700ਵੀਂ ਵਿਕਟ ਹਾਸਲ ਹੋਈ। ਟੈਸਟ ਕ੍ਰਿਕਟ ਵਿੱਚ 600 ਤੋਂ ਵੱਧ ਵਿਕਟਾਂ ਲੈਣ ਵਾਲੇ ਗੇਂਦਬਾਜ਼ਾਂ ਵਿੱਚ ਸਿਰਫ ਦੋ ਤੇਜ਼ ਗੇਂਦਬਾਜ਼ ਸ਼ਾਮਲ ਨੇ। ਐਂਡਰਸਨ ਤੋਂ ਬਾਅਦ ਇਸ ਸੂਚੀ ਵਿੱਚ ਉਹਨਾਂ ਦੇ ਸਾਥੀ ਸਟੂਅਰਟ ਬ੍ਰੌਡ ਦਾ ਨਾਂ ਆਉਂਦਾ ਹੈ। ਪਿਛਲੇ ਸਾਲ ਸੰਨਿਆਸ ਲੈਣ ਵਾਲੇ ਸਟੂਅਰਟ ਬ੍ਰੌਡ ਦੇ ਨਾਂ 604 ਵਿਕਟਾਂ ਦਰਜ ਨੇ। ਸਾਰੇ ਗੇਂਦਬਾਜ਼ਾਂ ਵਿੱਚ ਸ਼੍ਰੀਲੰਕਾ ਦਾ ਮਹਾਨ ਸਪਿਨਰ ਮੁਥਈਆ ਮੁਰਲੀਧਰਨ 800 ਵਿਕਟਾਂ ਲੈ ਕੇ ਸਿਖਰ ਉੱਤੇ ਹੈ। ਉਸ ਤੋਂ ਬਾਅਦ ਆਸਟ੍ਰੇਲੀਆ ਦੇ ਮਰਹੂਮ ਸਪਿਨ ਗੇਂਦਬਾਜ਼ ਸ਼ੇਨ ਵਾਰਨ 708 ਵਿਕਟਾਂ ਦਾ ਨੰਬਰ ਆਉਂਦਾ ਹੈ। ਭਾਰਤ ਦੇ ਸਾਬਕਾ ਕੋਚ ਅਨਿਲ ਕੁੰਬਲੇ ਇਸ ਸੂਚੀ ਵਿੱਚ ਚੌਥੇ ਸਥਾਨ ਉੱਤੇ ਨੇ। ਕੁੰਬਲੇ ਦੇ ਨਾਂ 132 ਟੈਸਟ ਮੈਚਾਂ ਵਿੱਚ 619 ਵਿਕਟਾਂ ਦਰਜ ਨੇ। ਪਿਛਲੇ ਕੁਝ ਸਮੇਂ ਤੋਂ T20 cricket ਸਮੇਤ ਛੋਟੀਆਂ ਕ੍ਰਿਕਟ ਵੰਨਗੀਆਂ ਦੀ ਆਮਦ ਤੋਂ ਬਾਅਦ ਟੈਸਟ ਮੈਚਾਂ ਵਿੱਚ ਲੋਕਾਂ ਦਾ ਉਤਸ਼ਾਹ ਕਾਫੀ ਘਟਦਾ ਨਜ਼ਰ ਆ ਰਿਹਾ ਹੈ। ਕਈ ਮਾਮਲਿਆਂ ਵਿੱਚ ਕ੍ਰਿਕਟ ਖਿਡਾਰੀ ਵੀ ਟੈਸਟ ਕ੍ਰਿਕਟ ਨੂੰ ਤਰਜੀਹ ਦੇਣ ਤੋਂ ਪਿੱਛੇ ਹਟਦੇ ਵਿਖਾਈ ਦਿੱਤੇ ਸਨ। ਹੁਣ ਟੈਸਟ ਕ੍ਰਿਕਟ ਨੂੰ ਹੁਲਾਰਾ ਦੇਣ ਲਈ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਇੱਕ ਅਹਿਮ ਫੈਸਲਾ ਲਿਆ ਹੈ। ਟੈਸਟ ਕ੍ਰਿਕਟ ਨੂੰ ਤਰਜੀਹ ਦੇਣ ਦੀ ਗੱਲ ਉੱਤੇ ਅਮਲ ਕਰਦਿਆਂ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਨੇ ਉਹਨਾਂ ਖਿਡਾਰੀਆਂ ਲਈ ਮੌਜੂਦਾ ਫੀਸ 15 ਲੱਖ ਰੁਪਏ ਤੋਂ ਵਧਾ ਕੇ 45 ਲੱਖ ਰੁਪਏ ਕਰਨ ਦਾ ਐਲਾਨ ਕੀਤਾ ਹੈ, ਜੋ ਹਰੇਕ ਸੈਸ਼ਨ ਵਿੱਚ ਘੱਟ ਤੋਂ ਘੱਟ 7 ਟੈਸਟ ਮੈਚ ਖੇਡਦੇ ਨੇ।
ਇੱਕ ਟੈਸਟ ਖਿਡਾਰੀ ਜੋ ਇੱਕ ਸੈਸ਼ਨ ਵਿੱਚ ਤਕਰੀਬਨ 10 ਟੈਸਟ ਮੈਚਾਂ ਵਿੱਚ ਹਿੱਸਾ ਲੈਂਦਾ ਹੈ, ਉਸ ਨੂੰ 4.5 ਕਰੋੜ ਰੁਪਏ ਦੀ ਮੋਟੀ ਫੀਸ ਮਿਲੇਗੀ। ਇਹ ਰਕਮ ਉਸ ਫੀਸ ਤੋਂ ਵੱਖਰੀ ਹੋਵੇਗੀ ਜੋ ਖਿਡਾਰੀ ਨੂੰ ਸਾਲਾਨਾ ਕੇਂਦਰੀ ਕਰਾਰ ਤਹਿਤ ਮਿਲਦੀ ਹੈ। ਭਾਰਤੀ ਕ੍ਰਿਕਟ ਟੀਮ ਦੇ ਮੁੱਖ ਕੋਚ ਰਾਹੁਲ ਦਰਾਵਿੜ ਨੇ BCCI ਦੇ ਇਸ ਕਦਮ ਦਾ ਸਵਾਗਤ ਕਰਦਿਆਂ ਇਸ ਨੂੰ ਕ੍ਰਿਕਟ ਦੀ ਸਭ ਤੋਂ ਮੁਸ਼ਕਿਲ ਵੰਨਗੀ ਯਾਨੀ ਟੈਸਟ ਮੈਚ ਖੇਡਣ ਵਾਲੇ ਖਿਡਾਰੀਆਂ ਲਈ ਇੱਕ ਇਨਾਮ ਕਰਾਰ ਦਿੱਤਾ ਹੈ। ਆਸ ਕੀਤੀ ਜਾ ਰਹੀ ਹੈ ਕਿ ਇਸ ਫੈਸਲੇ ਨਾਲ ਟੈਸਟ ਕ੍ਰਿਕਟ ਵੱਲ ਖਾਸ ਕਰ ਨੌਜਵਾਨ ਖਿਡਾਰੀਆਂ ਦਾ ਧਿਆਨ ਵਧੇਗਾ। ਇਸ ਸਾਲ ਜੁਲਾਈ ਅਤੇ ਅਗਸਤ ਮਹੀਨੇ ਯੂਰਪੀ ਦੇਸ਼ ਫਰਾਂਸ ਤੇ ਪੈਰਿਸ ਵਿਖੇ ਓਲੰਪਿਕ ਖੇਡਾਂ ਹੋਣੀਆਂ ਨੇ ਅਤੇ ਇਹਨਾਂ ਖੇਡਾਂ ਲਈ ਤਿਆਰੀਆਂ ਚੱਲ ਰਹੀਆਂ ਨੇ। ਇਸ ਦਰਮਿਆਨ ਭਾਰਤ ਦੀ ਕੌਮੀ ਖੇਡ ਹਾਕੀ ਸੰਬੰਧੀ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਓਲੰਪਿਕ ਦੇ ਹਾਕੀ ਮੁਕਾਬਲਿਆਂ ਦੇ ਪ੍ਰੋਗਰਾਮ ਦਾ ਐਲਾਨ ਹੋ ਗਿਆ ਹੈ ਅਤੇ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਭਾਰਤੀ ਹਾਕੀ ਟੀਮ ਕਿਹੜੀਆਂ ਟੀਮਾਂ ਨਾਲ ਕਦੋਂ ਖੇਡੇਗੀ। ਬੀਤੇ ਦਿਨ ਪੈਰਿਸ ਓਲੰਪਿਕ ਦੇ ਹਾਕੀ ਮੁਕਾਬਲਿਆਂ ਦਾ ਪ੍ਰੋਗਰਾਮ ਜਾਰੀ ਕੀਤਾ ਗਿਆ। ਆਓ ਉਸ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਟੋਕੀਓ ਓਲੰਪਿਕ ਖੇਡਾਂ ਦੇ ਕਾਂਸੀ ਦਾ ਤਮਗਾ ਜੇਤੂ ਭਾਰਤ ਨੂੰ ਐਤਕੀ ਵਾਰ ਦੀਆਂ ਓਲੰਪਿਕ ਖੇਡਾਂ ਦੇ ਪੂਲ ਬੀ ਵਿੱਚ ਰੱਖਿਆ ਗਿਆ ਹੈ ਅਤੇ ਭਾਰਤੀ ਪੁਰਸ਼ ਹਾਕੀ ਟੀਮ ਪੈਰਿਸ ਓਲੰਪਿਕ ਵਿੱਚ ਆਪਣੇ ਪਹਿਲੇ ਮੁਕਾਬਲੇ ਵਿੱਚ 27 ਜੁਲਾਈ ਨੂੰ ਨਿਊਜ਼ੀਲੈਂਡ ਨਾਲ ਮੈਚ ਖੇਡੇਗੀ। ਭਾਰਤੀ ਟੀਮ ਨਿਊਜ਼ੀਲੈਂਡ ਨਾਲ 27 ਜੁਲਾਈ ਨੂੰ ਖੇਡਣ ਉਪਰੰਤ 29 ਜੁਲਾਈ ਨੂੰ ਅਰਜਨਟੀਨਾ, 30 ਜੁਲਾਈ ਨੂੰ ਆਇਰਲੈਂਡ, 1 ਅਗਸਤ ਨੂੰ ਬੈਲਜੀਅਮ ਅਤੇ 2 ਅਗਸਤ ਨੂੰ ਆਸਟ੍ਰੇਲੀਆ ਨਾਲ ਖੇਡੇਗੀ। ਇਸ ਤੋਂ ਇਲਾਵਾ ਪੂਲ ਏ ਵਿੱਚ Netherlands, Spain, Germany, France, Great Britain ਅਤੇ ਦੱਖਣੀ ਅਫਰੀਕਾ ਨੂੰ ਜਗ੍ਹਾ ਮਿਲੀ ਹੈ। ਕੁਆਟਰ ਫਾਈਨਲ ਮੁਕਾਬਲੇ 4 ਅਗਸਤ ਨੂੰ, ਜਦਕਿ ਸੈਮੀਫਾਈਨਲ ਦੇ ਮੈਚ 6 ਅਗਸਤ ਨੂੰ ਖੇਡੇ ਜਾਣਗੇ। ਕਾਂਸੀ ਦੇ ਤਮਗੇ ਯਾਨੀ ਤੀਜੇ ਸਥਾਨ ਦੇ ਮੈਚ, ਪਲੇ ਆਫ ਮੈਚ ਇਸ ਤੋਂ ਬਾਅਦ ਅਤੇ ਫਾਈਨਲ ਮੁਕਾਬਲਾ 8 ਅਗਸਤ ਨੂੰ ਹੋਵੇਗਾ। ਬੈਡਮਿੰਟਨ ਦੀ ਖੇਡ ਵਿੱਚ ਭਾਰਤ ਨੂੰ ਤਾਜ਼ਾ ਪ੍ਰਾਪਤੀ ਉਹਨਾਂ ਖਿਡਾਰੀਆਂ ਜ਼ਰੀਏ ਹੋਈ ਹੈ ਜਿਨ੍ਹਾਂ ਤੋਂ ਇਸ ਜਿੱਤ ਦੀ ਕਾਫੀ ਉਮੀਦ ਕੀਤੀ ਜਾ ਰਹੀ ਸੀ। ਭਾਰਤ ਦੇ ਸਟਾਰ ਖਿਡਾਰੀਆਂ ਸਾਤਵਿਕ ਸਾਈਰਾਜ ਰੰਕੀ ਰੈੱਡੀ ਅਤੇ ਚਿਰਾਗ ਸ਼ੈੱਟੀ ਦੀ ਜੋੜੀ ਨੇ French Open Super 750 badminton tournament ਦੇ ਪੁਰਸ਼ ਡਬਲਜ਼ ਦਾ ਖਿਤਾਬ ਜਿੱਤ ਲਿਆ ਹੈ। ਭਾਰਤੀ ਖਿਡਾਰੀਆਂ ਨੇ ਫਾਈਨਲ ਵਿੱਚ ਚੀਨੀ ਤਾਈਪੇ ਦੀ ਲੀ ਯੇ ਹੁਈ ਅਤੇ ਯਾਂਗ ਪੋ ਹੁਆਨ ਦੀ ਜੋੜੀ ਨੂੰ ਸਿੱਧੇ ਸੈੱਟਾਂ ਵਿੱਚ 21-11 ਅਤੇ 21-17 ਦੇ ਫਰਕ ਨਾਲ ਹਰਾ ਕੇ ਦੂਜੀ ਵਾਰ ਫ੍ਰੈਂਚ ਓਪਨ ਦਾ ਖਿਤਾਬ ਜਿੱਤਿਆ।
ਸਾਤਵਿਕ ਸਾਈਰਾਜ ਅਤੇ ਚਿਰਾਗ ਸ਼ੈਟੀ ਦੀ ਵਿਸ਼ਵ ਵਿੱਚ ਅੱਵਲ ਨੰਬਰ ਭਾਰਤੀ ਜੋੜੀ ਨੇ ਦੱਖਣੀ ਕੋਰੀਆ ਦੇ ਸਿਓ ਸਿਯੋਂਗ ਯੇ ਅਤੇ ਕਾਂਗ ਮਿਨ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਇਸ ਟੂਰਨਾਮੈਂਟ ਦੇ ਫਾਈਨਲ ਵਿੱਚ ਥਾਂ ਬਣਾਈ ਸੀ। ਖਾਸ ਨੋਟ ਕਰਨ ਵਾਲੀ ਗੱਲ ਇਹ ਵੀ ਹੈ ਕਿ ਇਸ ਭਾਰਤੀ ਜੋੜੀ ਨੇ ਇਸ ਸਾਲ ਲਗਾਤਾਰ ਤੀਜੀ ਵਾਰ ਕਿਸੇ ਵੱਡੇ ਫਾਈਨਲ ਵਿੱਚ ਥਾਂ ਬਣਾਈ। ਔਰਤਾਂ ਦੇ ਵਰਗ ਵਿੱਚ ਦੋ ਵਾਰ ਦੀ ਓਲੰਪਿਕ ਮੈਡਲ ਜੇਤੂ PV Sindhu ਨੇ ਫ੍ਰੈਂਚ ਓਪਨ ਦੇ ਕੁਆਟਰ ਫਾਈਨਲ ਵਿੱਚ ਜ਼ਬਰਦਸਤ ਜੁਝਾਰੂਪਨ ਤਾਂ ਵਿਖਾਇਆ, ਪਰ ਉਹ ਓਲੰਪਿਕ ਚੈਂਪੀਅਨ ਚੇਨ you ਫੇਈ ਹੱਥੋਂ ਹਾਰ ਗਈ। ਸੱਟ ਕਾਰਨ 4 ਮਹੀਨਿਆਂ ਬਾਅਦ ਵਾਪਸੀ ਕਰ ਰਹੀ PV Sindhu ਨੇ ਤਕਰੀਬਨ 1.5 ਘੰਟੇ ਤੱਕ ਚੱਲੇ ਮੁਕਾਬਲੇ ਵਿੱਚ ਆਪਣੀ ਫਿਟਨੈਸ ਅਤੇ ਕਲਾ ਦਾ ਬਿਹਤਰੀਨ ਨਮੂਨਾ ਪੇਸ਼ ਕੀਤਾ, ਪਰ ਅੰਤ ਨੂੰ 24-22, 17-21 ਅਤੇ 18-21 ਦੇ ਫਰਕ ਨਾਲ ਹਾਰ ਗਈ। ਹੁਣ ਗੱਲ ਕਰਦੇ ਹਾਂ ਜਿਮਨਾਸਟਿਕ ਦੀ ਖੇਡ ਵੰਨਗੀ ਦੀ, ਜਿਸ ਵਿੱਚ ਭਾਰਤ ਦੀ ਇੱਕ ਸਟਾਰ ਖਿਡਾਰਨ ਦੇ ਤਾਜ਼ਾ ਪ੍ਰਦਰਸ਼ਨ ਉੱਤੇ ਝਾਤ ਪਾਉਂਦੇ ਹਾਂ। ਭਾਰਤ ਦੀ ਸਟਾਰ ਜਿਮਨਾਸਟ ਦੀਪਾ ਕਰਮਾਕਰ ਅਜ਼ਰਬਾਈਜਾਨ ਦੇਸ਼ ਵਿੱਚ ਚੱਲ ਰਹੇ ਬਾਕੂ ਐਪਰੇਟਸ ਵਿਸ਼ਵ ਕੱਪ ਵਿੱਚ ਮਹਿਲਾਵਾਂ ਦੇ ਵਾਲਟ ਵਰਗ ਵਿੱਚ ਚੌਥੇ ਸਥਾਨ ਤੇ ਰਹੀ। ਰਿਓ ਓਲੰਪਿਕ ਖੇਡਾਂ 2016 ਵਿੱਚ ਵਾਲਟ ਵਿੱਚ ਚੌਥੇ ਸਥਾਨ ਉੱਤੇ ਰਹੀ ਦੀਪਾ ਨੇ 13.17 ਅੰਕ ਬਣਾਏ। ਬੁਲਗਾਰੀਆ ਦੀ ਵੈਲੈਂਟੀਨਾ ਜਾਰਜੀਵਾ ਨੇ ਇਸ ਮੁਕਾਬਲੇ ਵਿੱਚ ਸੋਨੇ ਦਾ ਤਗਮਾ ਜਿੱਤਿਆ, ਜਦਕਿ ਕੋਰੀਆ ਦੀ ਓਕ ਐਨ ਚਾਂਗ ਨੂੰ ਚਾਂਦੀ ਦਾ ਤਗਮਾ ਮਿਲਿਆ। ਪਨਾਮਾ ਦੇਸ਼ ਦੀ ਕਾਰਲਾ ਨਵਾਸ ਨੇ ਕਾਂਸੀ ਦਾ ਤਗਮਾ ਪ੍ਰਾਪਤ ਕੀਤਾ। ਦੀਪਾ ਕਰਮਾਕਰ ਨੂੰ ਪਿਛਲੀਆਂ ਏਸ਼ੀਆਈ ਖੇਡਾਂ ਵਿੱਚ ਭਾਰਤੀ ਟੀਮ ਵਿੱਚ ਨਹੀਂ ਚੁਣਿਆ ਗਿਆ ਸੀ, ਕਿਉਂਕਿ ਉਹ ਖੇਡਾਂ ਤੋਂ ਪਹਿਲਾਂ 12 ਮਹੀਨਿਆਂ ਵਿੱਚ ਕਿਸੇ ਵੀ ਟੂਰਨਾਮੈਂਟ ਵਿੱਚ ਸਿਖਰਲੇ 8 ਵਿੱਚ ਰਹਿਣ ਦੇ ਭਾਰਤੀ ਖੇਡ ਅਥਾਰਟੀ ਦੇ ਚੋਣ ਮਾਪਦੰਡਾਂ ਉੱਤੇ ਖਰੀ ਨਹੀਂ ਉਤਰੀ ਸੀ। ਉਸ ਵੇਲੇ ਦੀਪਾ ਨੇ ਚੋਣ ਟਰਾਇਲ ਵਿੱਚ ਸਿਖਰਲਾ ਸਥਾਨ ਹਾਸਲ ਕੀਤਾ ਸੀ ਅਤੇ ਉਹ ਡੋਪਿੰਗ ਵਿਰੋਧੀ ਉਲੰਘਣਾ ਲਈ 2 ਸਾਲ ਦੀ ਪਾਬੰਦੀ ਵੀ ਝੱਲ ਰਹੀ ਸੀ। ਹੁਣ ਅੱਗੇ ਦੇ ਪ੍ਰੋਗਰਾਮ ਦੀ ਜੇਕਰ ਗੱਲ ਕਰੀਏ ਤਾਂ ਦੀਪਾ ਕਰਮਾਕਰ ਹੁਣ ਦੋਹਾ ਵਿੱਚ 17 ਤੋਂ 20 ਅਪ੍ਰੈਲ ਤੱਕ ਵਿਸ਼ਵ ਕੱਪ ਦਾ ਆਖਰੀ ਰਾਊਂਡ ਖੇਡੇਗੀ ਅਤੇ ਇਸ ਤੋਂ ਬਿਹਤਰ ਪ੍ਰਦਰਸ਼ਨ ਦੀ ਕੋਸ਼ਿਸ਼ ਕਰੇਗੀ। ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਲੱਬ ਫੁੱਟਬਾਲ ਦੇ ਤਾਜ਼ਾ ਮੁਕਾਬਲਿਆਂ ਦੀ, ਜਿਸ ਵਿੱਚ ਦੁਨੀਆ ਦੇ ਸਭ ਤੋਂ ਵੱਡੇ ਕਲੱਬ ਫੁੱਟਬਾਲ ਮੁਕਾਬਲੇ ਯੂਏਫਾ ਚੈਂਪੀਅਨਜ਼ ਲੀਗ ਵਿੱਚ ਨੌਕਆਊਟ ਗੇੜ ਦੇ ਮੁਕਾਬਲੇ ਚੱਲਦੇ ਹੋਏ ਨਜ਼ਰ ਆਏ।
ਕਿਲੀਅਨ ਐਮਬੈਪੇ ਦੇ ਦੋ ਗੋਲਾਂ ਦੀ ਮਦਦ ਨਾਲ ਪੈਰਿਸ ਸੇਂਟ ਜਰਮੈਨ ਯਾਨੀ ਕਿ PSG club ਨੇ ਸਪੇਨ ਦੇ ਕਲੱਬ ਰਿਆਲ ਸੋਸ਼ੀਡਾਡ ਖਿਲਾਫ 2-1 ਨਾਲ ਜਿੱਤ ਦਰਜ ਕਰਕੇ ਯੂਏਫਾ ਚੈਂਪੀਅਨਜ਼ ਲੀਗ ਫੁੱਟਬਾਲ ਟੂਰਨਾਮੈਂਟ ਦੇ ਕੁਆਟਰ ਫਾਈਨਲ ਵਿੱਚ ਥਾਂ ਬਣਾ ਲਈ ਹੈ। PSG ਦੀ ਜਿੱਤ ਵਿੱਚ ਐਮਬੈਪੇ ਨੇ ਦੋਵੇਂ ਗੋਲ ਕੀਤੇ, ਜਿਸ ਕਾਰਨ ਉਸ ਦੀ ਟੀਮ 4-1 ਦੇ ਕੁੱਲ ਫਰਕ ਨਾਲ ਜਿੱਤਣ ਵਿੱਚ ਸਫਲ ਰਹੀ। ਇਸ ਦੌਰਾਨ ਜਰਮਨੀ ਦੇ ਮਿਊਨਿਖ ਵਿੱਚ ਖੇਡੇ ਗਏ ਇੱਕ ਹੋਰ ਮੈਚ ਵਿੱਚ ਬਾਇਰਨ ਮਿਊਨਿਖ ਕਲੱਬ ਨੇ ਸਟ੍ਰਾਈਕਰ ਹੈਰੀ ਕੇਨ ਦੇ ਦੋ ਗੋਲਾਂ ਦੀ ਮਦਦ ਨਾਲ ਇਟਲੀ ਦੇ ਕਲੱਬ ਲਾਜ਼ੀਓ ਨੂੰ 3-0 ਨਾਲ ਹਰਾ ਕੇ ਯੂਏਫਾ ਚੈਂਪੀਅਨਜ਼ ਲੀਗ ਦੇ ਕੁਆਟਰ ਫਾਈਨਲ ਵਿੱਚ ਪ੍ਰਵੇਸ਼ ਕਰ ਲਿਆ। ਹੈਰੀ ਕੇਨ ਨੇ ਇਸ ਸੀਜ਼ਨ ਵਿੱਚ ਬਾਇਰਨ ਮਿਊਨਿਖ ਕਲੱਬ ਲਈ ਕੁੱਲ 33 ਗੋਲ ਕਰ ਦਿੱਤੇ ਨੇ। ਰੋਮ ਵਿੱਚ ਖੇਡੇ ਗਏ ਪਹਿਲੇ ਦੌਰ ਦੇ ਮੈਚ ਵਿੱਚ ਬਾਇਰਨ ਮਿਊਨਿਖ ਨੂੰ 1-0 ਦੀ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਦੂਜੇ ਗੇੜ ਵਿੱਚ ਆਪਣੇ ਘਰੇਲੂ ਮੈਦਾਨ ਉੱਤੇ ਬਾਇਰਨ ਮਿਊਨਿਖ ਨੇ ਬਾਜ਼ੀ ਪੂਰੀ ਤਰ੍ਹਾਂ ਪਲਟ ਦਿੱਤੀ। ਇਸ ਤਰ੍ਹਾਂ ਉਸ ਨੇ ਕੁੱਲ 3-1 ਦੇ ਫਰਕ ਨਾਲ ਜਿੱਤ ਦਰਜ ਕਰਕੇ ਟੂਰਨਾਮੈਂਟ ਦੇ ਆਖਰੀ 8 ਗੇੜ ਵਿੱਚ ਥਾਂ ਬਣਾ ਲਈ ਹੈ। ਇਸੇ ਤਰ੍ਹਾਂ ਯੂਏਫਾ ਯੂਰੋਪਾ ਲੀਗ ਅਤੇ ਯੂਏਫਾ ਯੂਰੋਪਾ ਕਾਨਫਰੰਸ ਲੀਗ ਦੇ ਨੌਕਆਊਟ ਗੇੜ ਦੇ ਮੁਕਾਬਲੇ ਵੀ ਲਗਾਤਾਰ ਚੱਲ ਰਹੇ ਨੇ। ਇੰਗਲੈਂਡ ਦੇਸ਼ ਵਿੱਚ ਹੁੰਦੇ ਦੁਨੀਆ ਦੇ ਸਭ ਤੋਂ ਪੁਰਾਣੇ ਫੁੱਟਬਾਲ ਟੂਰਨਾਮੈਂਟ FA cup ਦੇ ਮੁਕਾਬਲੇ ਹੁਣ ਕੁਆਟਰ ਫਾਈਨਲ ਗੇੜ ਤੱਕ ਪਹੁੰਚ ਗਏ ਨੇ, ਜਿੱਥੇ ਪ੍ਰਮੁੱਖ ਮੈਚਾਂ ਵਿੱਚ ਮੈਨਚੈਸਟਰ ਯੂਨਾਈਟਿਡ ਦਾ ਮੁਕਾਬਲਾ ਲਿਵਰਪੂਲ ਕਲੱਬ ਦੇ ਨਾਲ ਹੋਵੇਗਾ, ਜਦਕਿ ਮੈਨਚੈਸਟਰ ਸਿਟੀ ਦਾ ਮੁਕਾਬਲਾ ਨਿਊਕਾਸਲ ਯੂਨਾਈਟਿਡ ਦੇ ਨਾਲ ਹੋਵੇਗਾ। ਫੁੱਟਬਾਲ ਦੀ ਦੁਨੀਆ ਵਿੱਚ ਪਿਛਲੇ ਦਿਨੀ ਇੱਕ ਕੌਮਾਂਤਰੀ ਟੂਰਨਾਮੈਂਟ ਵਿੱਚ ਸ਼ਾਨਦਾਰ ਖੇਡ ਵੇਖੀ ਗਈ। ਆਓ ਉਸ ਦੇ ਨਤੀਜੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਔਰਤਾਂ ਦੇ ਕੌਨਕਾਕਾਫ ਗੋਲਡ ਕੱਪ ਦੇ ਮੁਕਾਬਲੇ ਪਿਛਲੇ ਦਿਨੀ ਅਮਰੀਕਾ ਵਿਖੇ ਖੇਡੇ ਗਏ। ਪਹਿਲੇ ਹਾਫ ਦੇ ਇੰਜਰੀ ਟਾਈਮ ਵਿੱਚ ਲਿੰਡਸੇ ਹੋਰਾਨ ਦੇ ਹੈਡਰ ਦੀ ਬਦੌਲਤ ਮੇਜ਼ਬਾਨ ਅਮਰੀਕਾ ਨੇ ਕੌਨਕਾਕਾਫ ਮਹਿਲਾ ਗੋਲਡ ਕੱਪ ਵਿੱਚ ਬ੍ਰਾਜ਼ੀਲ ਨੂੰ 1-0 ਨਾਲ ਹਰਾ ਕੇ ਖਿਤਾਬ ਜਿੱਤਿਆ। ਟੂਰਨਾਮੈਂਟ ਦੇ ਗਰੁੱਪ ਗੇੜ ਵਿੱਚ ਮੈਕਸੀਕੋ ਤੋਂ ਹਾਰ ਝੱਲਣ ਵਾਲੇ ਅਮਰੀਕਾ ਨੇ ਇੱਕ ਬੇਹੱਦ ਫਸਵੇਂ ਫਾਈਨਲ ਮੈਚ ਵਿੱਚ ਇਹ ਜਿੱਤ ਦਰਜ ਕੀਤੀ। ਅਮਰੀਕਾ ਦੀ ਟੀਮ ਚੌਥੀ ਵਾਰ ਕਿਸੇ ਟੂਰਨਾਮੈਂਟ ਦੇ ਫਾਈਨਲ ਵਿੱਚ ਬ੍ਰਾਜ਼ੀਲ ਦੀ ਟੀਮ ਨਾਲ ਖੇਡ ਰਹੀ ਸੀ। ਅਮਰੀਕਨ ਟੀਮ ਨੇ 2004 ਅਤੇ 2008 ਓਲੰਪਿਕ ਸਮੇਤ ਪਿਛਲੇ ਤਿੰਨ ਖਿਤਾਬੀ ਮੈਚ ਵੀ ਜਿੱਤੇ ਸਨ।
ਇਸ ਮੈਚ ਲਈ ਸੈਨ ਡਿਏਗੋ ਦੇ ਸਨੈਪਡਰੈਗਨ ਸਟੇਡੀਅਮ ਵਿੱਚ 31,528 ਦਰਸ਼ਕ ਮੌਜੂਦ ਸਨ, ਜੋ ਕਿ ਕੌਨਕਾਕਾਫ ਮਹਿਲਾ ਫੁੱਟਬਾਲ ਮੈਚ ਵਿੱਚ ਦਰਸ਼ਕਾਂ ਦੀ ਰਿਕਾਰਡ ਗਿਣਤੀ ਸਾਬਤ ਹੋਈ। ਬ੍ਰਾਜ਼ੀਲ ਅਤੇ ਅਮਰੀਕਾ ਦੋਵਾਂ ਨੇ ਫਰਾਂਸ ਵਿੱਚ ਹੋਣ ਵਾਲੇ ਔਰਤਾਂ ਦੇ ਓਲੰਪਿਕ ਫੁੱਟਬਾਲ ਟੂਰਨਾਮੈਂਟ ਲਈ ਕੁਆਲੀਫਾਈ ਵੀ ਕਰ ਲਿਆ। ਕੁੱਲ 12 ਟੀਮਾਂ ਦੇ ਇਸ ਟੂਰਨਾਮੈਂਟ ਵਿੱਚ ਕੈਨੇਡਾ ਅਤੇ ਮੈਕਸੀਕੋ ਦੀਆਂ ਟੀਮਾਂ ਸੈਮੀਫਾਈਨਲ ਤੱਕ ਪਹੁੰਚੀਆਂ। ਟੈਨਿਸ ਦੀ ਖੇਡ ਸੰਬੰਧੀ ਜੇਕਰ ਤਾਜ਼ਾ ਮੁਕਾਬਲਿਆਂ ਦੀ ਗੱਲ ਤੁਹਾਨੂੰ ਦੱਸੀਏ ਤਾਂ ਇਸ ਵਿੱਚ ਸਟਾਰ ਖਿਡਾਰੀ ਨੋਵਾਕ ਜੋਕੋਵਿਚ ਨੇ ਇੱਕ ਵਾਰ ਫੇਰ ਮਜ਼ਬੂਤੀ ਨਾਲ ਅੱਗੇ ਵੱਲ ਕਦਮ ਵਧਾਏ ਨੇ। ਨੋਵਾਕ ਜੋਕੋਵਿਚ ਨੇ BNP Paribas Indian Wells tennis tournament ਵਿੱਚ 5 ਸਾਲ ਬਾਅਦ ਅਲੈਗਜ਼ੈਂਡਰ ਵੂਕਿਚ ਨੂੰ 6-2, 5-7 ਅਤੇ 6-3 ਨਾਲ ਹਰਾ ਕੇ ਜਿੱਤ ਨਾਲ ਵਾਪਸੀ ਕੀਤੀ ਹੈ। ਇਸ ਜਿੱਤ ਨਾਲ 24 ਵਾਰ ਦੇ grand slam singles champion ਜੋਕੋਵਿਚ ਸਪੇਨ ਦੇ ਰਾਫਾਇਲ ਨਡਾਲ ਤੋਂ ਬਾਅਦ ATP masters 1000 series ਮੁਕਾਬਲੇ ਵਿੱਚ 400 ਮੈਚ ਜਿੱਤਣ ਵਾਲੇ ਦੂਜੇ ਖਿਡਾਰੀ ਵੀ ਬਣ ਗਏ ਨੇ। ਤੁਹਾਨੂੰ ਇਹ ਵੀ ਦੱਸਣਾ ਬਣਦਾ ਹੈ ਕਿ ਇੰਡੀਅਨ ਵੇਲਜ਼ ਵਿੱਚ ਸਾਲ 2019 ਤੋਂ ਬਾਅਦ ਪਹਿਲੀ ਵਾਰ ਖੇਡ ਰਹੇ ਨੋਵਾਕ ਜੋਕੋਵਿਚ ਇਸ ਟੂਰਨਾਮੈਂਟ ਵਿੱਚ 5 ਵਾਰ ਦੇ ਸਾਬਕਾ ਚੈਂਪੀਅਨ ਨੇ। ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਇੱਕ ਨੌਜਵਾਨ ਭਾਰਤੀ ਖਿਡਾਰੀ ਬਾਰੇ, ਜਿਸ ਨੇ ਕੌਮੀ ਪੱਧਰ ਉੱਤੇ ਵਧੀਆ ਪ੍ਰਦਰਸ਼ਨ ਕਰਨ ਤੋਂ ਬਾਅਦ ਅਮਰੀਕਾ ਦੇ ਇੱਕ ਬਹੁਤ ਹੀ ਪ੍ਰਸਿੱਧ ਅਤੇ ਵਕਾਰੀ ਮੁਕਾਬਲੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਰਾਸ਼ਟਰੀ ਖੇਡਾਂ ਦੇ ਸੋਨੇ ਦਾ ਤਮਗਾ ਜੇਤੂ ਪਰਵੇਜ਼ ਖਾਨ ਬੀਤੇ ਦਿਨੀ ਅਮਰੀਕਾ ਦੀ ਪ੍ਰਸਿੱਧ NCAA championship ਦੀ ਟਰੈਕ ਵੰਨਗੀ ਦੇ ਫਾਈਨਲ ਲਈ ਕੁਆਲੀਫਾਈ ਕਰਨ ਵਾਲੇ ਪਹਿਲੇ ਭਾਰਤੀ ਐਥਲੀਟ ਬਣੇ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ NCAA college ਪੱਧਰ ਉੱਤੇ ਦੁਨੀਆ ਦੀ ਸਭ ਤੋਂ ਸਖਤ ਅਤੇ ਸਿਖਰ ਦੀ ਮੁਕਾਬਲੇਬਾਜ਼ੀ ਵਾਲੀ ਲੜੀ ਹੈ, ਜਿਸ ਵਿੱਚ ਪਰਵੇਜ਼ ਖਾਨ ਨੇ ਵਧੀਆ ਖੇਡ ਵਿਖਾਈ ਅਤੇ ਬੋਸਟਨ ਵਿੱਚ ਪੁਰਸ਼ ਵਰਗ ਦੇ ਫਾਈਨਲ ਵਿੱਚ ਜਗ੍ਹਾ ਬਣਾਈ। ਪਰਵੇਜ਼ ਖਾਨ ਨੇ 3 ਮਿੰਟ 57.126 ਸੈਕਿੰਡ ਦੇ ਸਮੇਂ ਨਾਲ 1 ਮੀਲ ਦੀ ਸ਼ੁਰੂਆਤੀ ਰੇਸ ਵਿੱਚ ਤੀਜੇ ਸਥਾਨ ਉੱਤੇ ਰਹਿ ਕੇ NCAA indoor track field championship ਦੇ ਫਾਈਨਲ ਵਿੱਚ ਪ੍ਰਵੇਸ਼ ਕੀਤਾ। 19 ਸਾਲ ਦਾ ਭਾਰਤੀ ਐਥਲੀਟ ਫਲੋਰੀਡਾ ਯੂਨੀਵਰਸਿਟੀ ਦੀ ਪ੍ਰਤੀਨਿਧਤਾ ਕਰ ਰਿਹਾ ਸੀ, ਜਿੱਥੇ ਪਿਛਲੇ ਸਾਲ ਉਸ ਨੂੰ ਖਿਡਾਰੀ ਵਜੋਂ ਕਾਲਜ ਸਕਾਲਰਸ਼ਿਪ ਮਿਲੀ ਸੀ।
ਅਖੀਰ ਵਿੱਚ ਗੱਲ ਕਰਦੇ ਹਾਂ ਰਫ਼ਤਾਰ ਦੀ ਖੇਡ ਫਾਰਮੂਲਾ 1 ਕਾਰ ਰੇਸਿੰਗ ਦੀ, ਜਿਸ ਦਾ ਤਾਜ਼ਾ ਸੀਜ਼ਨ ਬੀਤੇ ਦਿਨੀ ਸ਼ੁਰੂ ਹੋ ਗਿਆ ਹੈ। ਇਸ ਵਾਰ ਦੇ ਯਾਨੀ ਕਿ 2024 ਸੀਜ਼ਨ ਦੇ ਪਹਿਲੇ ਦੋ ਰੇਸ ਮੁਕਾਬਲਿਆਂ ਵਿੱਚ ਰੈੱਡ ਬੁੱਲ ਟੀਮ ਦੇ ਮੈਕਸ ਵਰਸਟੈਪਨ ਨੇ ਜਿੱਤ ਹਾਸਲ ਕੀਤੀ ਹੈ ਅਤੇ ਸ਼ੁਰੂਆਤੀ ਅਗੇਤ ਬਣਾ ਲਈ ਹੈ। ਇਸੇ ਖੇਡ ਯਾਨੀ ਕਿ ਫਾਰਮੂਲਾ 1 ਦੇ ਦੂਜੇ ਦਰਜੇ ਦੇ ਮੁਕਾਬਲੇ ਭਾਵ F2 ਦੇ ਮੁਕਾਬਲੇ ਵੀ ਨਾਲੋਂ ਨਾਲ ਚੱਲ ਰਹੇ ਨੇ, ਜਿਸ ਵਿੱਚ ਇੱਕ ਭਾਰਤੀ ਡਰਾਈਵਰ ਨੇ ਵੀ ਆਪਣੀ ਹਾਜ਼ਰੀ ਲਵਾਈ ਹੈ। ਭਾਰਤੀ ਰੇਸਰ ਕੁਸ਼ ਮੈਨੀ ਪੋਲ ਪੋਜੀਸ਼ਨ ਤੋਂ ਸ਼ੁਰੂਆਤ ਕਰਦੇ ਹੋਏ F2 Saudi Arab grand pre ਵਿੱਚ ਦੂਜੇ ਸਥਾਨ ਉੱਤੇ ਰਿਹਾ। ਇਨਵਿਕਟਾ ਰੇਸਿੰਗ ਟੀਮ ਲਈ ਡਰਾਈਵ ਕਰਨ ਵਾਲਾ ਕੁਸ਼ ਮੈਨੀ ਫਾਰਮੂਲਾ 2 ਰੇਸ ਵਿੱਚ ਪੋਲ ਪੋਜੀਸ਼ਨ ਭਾਵ ਪਹਿਲਾ ਸਥਾਨ ਹਾਸਲ ਕਰਨ ਵਾਲਾ ਪਹਿਲਾ ਭਾਰਤੀ ਡਰਾਈਵਰ ਬਣਿਆ ਹੈ। ਕੁਸ਼ ਮੈਨੀ ਇਸ ਸਮੇਂ F2 racing championship ਵਿੱਚ ਪੰਜਵੇਂ ਸਥਾਨ ਉੱਤੇ ਚੱਲ ਰਿਹਾ ਹੈ ਅਤੇ ਇਹ ਡਰਾਈਵਰ ਹੁਣ ਆਉਂਦੀ 22 ਤੋਂ 24 ਮਾਰਚ ਤੱਕ ਮੈਲਬਰਨ, ਆਸਟ੍ਰੇਲੀਆ ਵਿੱਚ F2 ਦੇ ਤੀਜੇ ਗੇੜ ਦੀ ਰੇਸ ਵਿੱਚ ਹਿੱਸਾ ਲਵੇਗਾ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਪ੍ਰਮੁੱਖ ਖੇਡ ਮੁਕਾਬਲਿਆਂ ਅਤੇ ਖੇਡ ਸਰਗਰਮੀਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਤੁਹਾਡੇ ਲਈ ਨਵੇਂ ਹਫ਼ਤਾਵਾਰੀ ਖੇਡ ਵੇਰਵੇ ਅਤੇ ਖਿਡਾਰੀਆਂ ਦੇ ਨਾਲ ਸੰਬੰਧਿਤ ਸਾਰੀ ਤਾਜ਼ਾ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ।